ਹਾਂਜੀ, ਅੱਜ ਜਿਹੜੀਆਂ ਤੁਸੀਂ ਨਵੀਆਂ ਜੁਆਇਨਿੰਗਾਂ ਕੀਤੀਆਂ ਨੇ ਜੀ, ਕਿੰਨੀਆਂ ਜੁਆਇਨਿੰਗਾਂ ਹੋਈਆਂ ਨੇ?
ਵੀਹ ਤੋਂ ਪੱਚੀ ਪਰਿਵਾਰ ਜੁਆਇਨ ਕੀਤੇ ਨੇ ਔਰ ਅ, ਬੜੀ ਖੁਸ਼ੀ ਹੋਈ ਹੈ ਔਰ ਬੜਾ ਉਤਸ਼ਾਹ ਮਿਲਿਆ ਹੈ। ਸਾਰਿਆਂ ਨੇ ਮਿਲ ਕੇ ਬੈਠ ਕੇ ਗੱਲਬਾਤ ਵੀ ਕੀਤੀ ਹੈ।
ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਤੁਹਾਡਾ ਕੀ ਲਕਸ਼ ਚੱਲ ਰਿਹਾ?
ਲਕਸ਼ ਚੱਲ ਰਿਹਾ ਜੀ, ਅਸੀਂ ਪੂਰਾ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਹਾਂ, ਬੀਜੇਪੀ ਨੂੰ ਪੰਜਾਬ 'ਚ ਲੈ ਕੇ ਆਉਣਾ ਹੈ।
ਹੋਰ ਜਿਹੜੇ ਅੱਜ ਕੱਲ੍ਹ ਜਿਹੜੀ ਬੇਅਦਬੀਆਂ ਹੋ ਰਹੀਆਂ ਨੇ, ਪਿੱਛੇ ਜਿਹੇ ਜੰਮੂ ਵਿੱਚ ਵੀ ਹੋਈ ਸੀ, ਉਹਦੇ ਬਾਰੇ ਤੁਹਾਡਾ ਕੀ ਕਹੋਗੇ?
ਅ, ਜੰਮੂ ਬਾਰੇ ਤਾਂ ਮੈਨੂੰ ਪਤਾ ਨਹੀਂ ਕਿਹੜੀ ਬੇਅਦਬੀ ਹੋਈ ਹੈ, ਪਰ ਸਾਡੇ ਪੰਜਾਬ ਵਿੱਚ ਨੁਕਸਾਨ ਬੜਾ ਹੋਇਆ ਹੜ੍ਹਾਂ ਨਾਲ ਔਰ ਅ, ਉਸ ਕਾਰਨ ਵੀ ਬੀਜੇਪੀ ਪੂਰੀ ਤਰ੍ਹਾਂ ਲੱਗੀ ਹੋਈ ਹੈ ਉਹ ਲੋਕਾਂ ਦੀ ਮਦਦ ਕਰਨ।
ਅੱਜ ਸਮਾਣਾ ਦੇ ਸੱਤ ਨੰਬਰ ਵਾਰਡ ਤੇ ਸਾਡੇ ਬਲਦੇਵ ਕ੍ਰਿਸ਼ਨ ਜੀ ਐਮਸੀ ਨੇ, ਉਹਨਾਂ ਨੇ ਤੇ ਸਰਦਾਰ ਜਗਦੇਵ ਸਿੰਘ ਕੈਂਤ ਸਾਹਿਬ ਨੇ ਪ੍ਰੋਗਰਾਮ ਰੱਖਿਆ ਸੀ। ਅੱਜ ਕਿਉਂਕਿ ਸੁਨੇਹਾ ਜਿਹੜਾ ਮੌਕੇ ਤੇ ਲੱਗਿਆ, ਪਰਿਵਾਰ ਕਾਫੀ ਬਾਹਰ ਗਏ ਹੋਏ ਸੀ, ਪੱਚੀ ਤੀਹ ਪਰਿਵਾਰ ਅੱਜ ਸ਼ਾਮਲ ਹੋਏ ਨੇ। ਕੁਝ ਦਿਨਾਂ ਬਾਅਦ ਉਹ ਪ੍ਰੋਗਰਾਮ ਫੇਰ ਰੱਖਣਗੇ। ਕਹਿੰਦੇ ਅਸੀਂ ਡੇਢ ਦੋ ਸੌ ਜਿਹੜਾ ਪਰਿਵਾਰ ਹੈ ਇੱਥੇ, ਪੰਜ ਛੇ ਸੌ ਕਰੀਬ ਜਿਹੜੀ ਬਾਜੀਗਰ ਬਰਾਦਰੀ ਦੀ ਵੋਟ ਆ, ਸਾਰੇ ਸ਼ਾਮਲ ਹੋਣਗੇ, ਕਿਉਂਕਿ ਉਹਨਾਂ ਨੇ ਬੀਜੇਪੀ ਦੀ ਜਿਹੜੀਆਂ ਨੀਤੀਆਂ ਨੇ, ਬੀਜੇਪੀ ਨੇ ਜਿਹੜੇ ਬਾਕੀ ਸਟੇਟਾਂ 'ਚ ਕੰਮ ਕੀਤਾ, ਹਰਿਆਣਾ ਜਿਵੇਂ ਇੱਕੀ ਸੌ ਰੁਪਈਆ ਮਹਿਲਾਵਾਂ ਨੂੰ ਦੇਣ ਲਈ ਉਹਨਾਂ ਨੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ, ਮਹਾਰਾਸ਼ਟਰ 'ਚ ਵੀ ਦੇ ਰਹੇ ਨੇ, ਦਿੱਲੀ ਵੀ ਦੇ ਰਹੇ ਨੇ ਪੱਚੀ ਸੌ ਰੁਪਈਆ, ਕਿਉਂਕਿ ਆਮ ਆਦਮੀ ਪਾਰਟੀ ਨੇ ਚਾਰ ਸਾਲ ਪਹਿਲਾਂ ਇੱਕ ਵਾਅਦਾ ਕੀਤਾ ਸੀ ਮਹਿਲਾਵਾਂ ਨਾਲ ਵੀ ਤੁਹਾਨੂੰ ਅਸੀਂ ਇੱਕ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ। ਚਾਰ ਸਾਲ ਗੁਜ਼ਰ ਗਏ ਨੇ, ਹੁਣ ਕਹਿ ਰਹੇ ਨੇ ਵੀ ਮਾਰਚ ਅਪ੍ਰੈਲ 'ਚ ਜਿਹੜਾ ਅਸੀਂ ਸਾਡਾ ਅਗਲਾ ਬਜਟ ਹੋਊਗਾ, ਉਸ ਬਜਟ ਬਜਟ 'ਚ ਅਸੀਂ ਪੈਸੇ ਰੱਖਾਂਗੇ, ਪਰ ਸਾਨੂੰ ਜਿਹੜੀ ਇਹ ਲੱਗਦੀ ਹੈ ਵੀ ਉਹ ਵੀ ਝੂਠ। ਇਹ ਜਿਹੜੇ ਵਾਅਦੇ ਨੇ ਬੀਜੇਪੀ ਤੋਂ ਬਿਨਾਂ ਕੋਈ ਹੋਰ ਨਹੀਂ ਪੂਰਾ ਕਰ ਸਕਦਾ। ਸੋ ਅੱਜ ਬੀਜੇਪੀ ਦੀ ਨੀਤੀ ਨੂੰ ਦੇਖ ਕੇ ਦੇਖਦੇ ਹੋਏ ਸਾਰੇ ਜਿਹੜੇ ਪਰਿਵਾਰ ਨੇ ਉਹ ਸਾਡੇ ਸ਼ਾਮਲ ਹੋਏ ਨੇ, ਸਾਡੇ ਪਰਿਵਾਰ 'ਚ ਵਾਧਾ ਹੋਇਆ, ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਹੁਲਾਰਾ ਮਿਲਿਆ। ਦੋ ਹਜ਼ਾਰ ਸਤਾਈ ਸਾਡੀ ਸਰਕਾਰ ਜਿਹੜੀ ਆ ਉਹਦੀ ਨੀਂਹ ਰੱਖੀ ਗਈ ਅੱਜ ਅਸੀਂ ਸਮਾਣੇ।
ਜਿਹੜੇ ਹੁਣ ਪਿੱਛੇ ਜਿਹੇ ਹੜ੍ਹ ਆਏ ਸੀਗੇ, ਜਾਂ ਤੁਹਾਡੇ ਵੱਲੋਂ ਤੁਹਾਡੀ ਇੱਕ ਟੀਮ ਹੈਗੀ ਆ, ਆਹ ਨਜ਼ਦੀਕੀ ਪਿੰਡਾਂ ਦੇ ਵਿੱਚ ਵੀ ਦੌਰਾ ਕਰਕੇ ਆਈ ਹੈਗੀ, ਉਹਨਾਂ ਦੇ ਨੁਕਸਾਨ ਤੇ ਮੁਆਵਜ਼ੇ ਬਾਰੇ ਕੀ?
ਕਿਉਂਕਿ ਪਿੱਛੇ ਜਿਹੜਾ ਦੋ ਹਜ਼ਾਰ ਤੇਈ ਵੀ ਹੜ੍ਹ ਆਏ ਸੀ, ਚੌਵੀ 'ਚ ਨਹੀਂ ਆਏ, ਪੱਚੀ 'ਚ ਫੇਰ ਹੜ੍ਹ ਆਏ ਨੇ। ਇਹਦਾ ਕਾਰਨ ਇੱਕ ਹਾਂਸੀ ਬੁਟਾਣਾ ਨਹਿਰ ਜਿਹੜੀ ਪੰਜਾਬ 'ਚੋਂ ਸਮਾਣੇ ਤੋਂ ਸ਼ੁਰੂ ਹੁੰਦੀ ਆ, ਹਰਿਆਣੇ 'ਚ ਜਾਂਦੀ ਆ, ਹੁੱਡਾ ਸਰਕਾਰ ਵੇਲੇ ਕੱਢੀ ਗਈ ਸੀ। ਇਹ ਜਿਹੜੇ ਕਨਾਲ ਆ ਜਿਹੜੀ ਹਾਂਸੀ ਬਟਾਣਾ, ਇਹਦੇ ਡਾਫ ਲੱਗਣ ਕਰਕੇ ਸਾਡੇ ਹੜ੍ਹ ਹੁੰਦੇ ਨੇ, ਸਾਡੇ ਸੱਤ ਅੱਠ ਪਿੰਡ ਡੁੱਬਦੇ ਨੇ ਇਸ ਸਾਲ। ਇਸ ਵਾਰ ਵੀ ਹੜ੍ਹ ਆਏ, ਸਾਰੀਆਂ ਫਸਲਾਂ ਤਕਰੀਬਨ ਜਿੰਨੀਆਂ ਵੀ ਸੌ ਪਰਸੈਂਟ ਫਸਲਾਂ ਮਰ ਗਈਆਂ। ਸੋ ਅਸੀਂ ਲੋਕਾਂ ਨੇ ਇੱਕ ਧਰਨਾ ਵੀ ਦਿੱਤਾ ਧਰਮੇੜੀ ਪਿੰਡ 'ਚ, ਸਾਰੀ ਕਿਸਾਨ ਯੂਨੀਅਨ ਨਾਲ ਲਾ ਕੇ ਪਿੰਡਾਂ ਨੇ ਸਾਰਿਆਂ ਨੇ ਧਰਨਾ ਦਿੱਤਾ। ਧਰਨੇ 'ਚ ਮਹਾਰਾਣੀ ਸਾਹਿਬ ਮਹਾਰਾਣੀ ਸਾਹਿਬ ਵੀ ਆਏ ਸੀ, ਅਸੀਂ ਗਏ ਸੀ ਤੇ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। ਅਸੀਂ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਮਿਲੇ, ਉਹਨਾਂ ਨੇ ਸਾਡੀ ਗੱਲ ਨੂੰ ਪੂਰੀ ਧਿਆਨ ਪੂਰਵਕ ਸੁਣਿਆ ਅਤੇ ਕਾਰਵਾਈ ਸ਼ੁਰੂ ਕੀਤੀ। ਡੀਸੀ ਕੈਥਲ ਨੇ ਸਾਨੂੰ ਬੁਲਾਇਆ ਅਤੇ ਜਿਹੜਾ ਸਾਡਾ ਜਿਹੜਾ ਕਾਰਨ ਬਣਦਾ ਸੀ ਹਾਂਸੀ ਬਟਾਣਾ, ਉਹਦੇ ਆਲੇ ਦੁਆਲੇ ਜਿਹੜਾ ਬਹੁਤ ਜ਼ਿਆਦਾ ਮਿੱਟੀ ਹੋਈ ਹੋਈ ਆ, ਘੱਗਰ ਵੀ ਜਿਹੜਾ ਹੈਗਾ ਸਿਰਫ ਸੱਤ ਫੁੱਟ ਸਿਲਟ ਇੰਨੀ ਜੰਮੀ ਹੋਈ ਆ ਵੀ ਪੰਦਰਾਂ ਫੁੱਟ ਤੋਂ ਸੱਤ ਫੁੱਟ ਹੀ ਜਿਹੜਾ ਲੱਗਾ ਸੋ ਉਹਨਾਂ ਨੇ ਸਿਲਟ ਚੁਕਾਉਣ ਦਾ ਵੀ ਵਾਅਦਾ ਕੀਤਾ ਤੇ ਜਿਹੜੇ ਆਲੇ ਦੁਆਲੇ ਅੱਠ ਨੌਂ ਕਿੱਲੇ ਨੇ, ਉਹਨਾਂ ਨੂੰ ਅਕਵਾਇਰ ਕਰਕੇ ਉਹਨਾਂ 'ਚ ਮਿੱਟੀ ਚੁਕਾਉਣ ਦਾ ਵੀ ਸਾਨੂੰ ਵਾਅਦਾ ਕੀਤਾ। ਕੰਮ ਸ਼ੁਰੂ ਹੋ ਗਿਆ, ਡੀਮਾਰਕੇਸ਼ਨ ਹੋ ਗਈ, ਨਿਸ਼ਾਨਦੇਹੀ ਹੋ ਗਈ, ਸੋ ਕੰਮ ਆਉਣ ਦਿਨਾਂ 'ਚ ਚੱਲ ਜੂਗਾ। ਰਹੀ ਗੱਲ ਉਹਨਾਂ ਦੀ, ਜਿਹੜੇ ਉਹਨਾਂ ਦੇ ਘਰਾਂ 'ਚ ਵੀ ਪਾਣੀ ਪੂਣੀ ਆਇਆ ਸੀ, ਉਹਨਾਂ ਨੂੰ ਬੀਜੇਪੀ ਵੱਲੋਂ ਰਾਸ਼ਨ ਵੀ ਦਿੱਤਾ ਗਿਆ। ਉਹਨਾਂ ਨੂੰ ਅਸੀਂ ਗੱਦੇ, ਮੰਜੇ, ਹੋਰ ਤਰਪਾਲਾਂ ਆਦਿ ਜਿਹੜੀਆਂ ਵੀ ਦੇ ਸਕਦੇ ਸੀ ਦਿੱਤੀਆਂ ਨੇ, ਉਹਨਾਂ ਦੀ ਮਦਦ ਕੀਤੀ।
ਠੀਕ ਹੈ।